ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਗੁਰੂ ਨਾਨਕਪੁਰਾ ਮੁਹੱਲਾ ਦੇ ਵਿੱਚ ਸੀਵਰ ਦੀ ਪਾਈਪ ਇਨਲੀਗਲ ਤਰੀਕੇ ਨਾਲ ਪਾਈ ਜਾ ਰਹੀ ਸੀ, ਜਿਸ ਨੂੰ ਨਗਰ ਨਿਗਮ ਦੇ ਅਧਿਕਾਰੀਆਂ ਵੱਲੋਂ ਆ ਕੇ ਰੁਕਵਾਇਆ ਗਿਆ ਅਤੇ ਹਦਾਇਤਾਂ ਕੀਤੀਆਂ ਗਈਆਂ ਕਿ ਸੋਮਵਾਰ ਤੱਕ ਪੈਸੇ ਜਮ੍ਹਾਂ ਕਰਵਾ ਦੇਣ, ਨਹੀਂ ਤਾਂ ਹੋਵੇਗੀ ਵੱਡੀ ਕਾਰਵਾਈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬਠਿੰਡਾ ਦੇ ਗੁਰੂ ਨਾਨਕਪੁਰਾ ਮੁਹੱਲਾ ਦੇ ਵਿੱਚ, ਜਿੱਥੇ ਕਿ ਸੀਵਰ ਦੇ ਇਨਲੀਗਲ ਪੈਰੀ ਪਾਈਪ ਨੂੰ ਰੁਕਵਾਇਆ ਗਿਆ। ਆਓ ਜਾਣਦੇ ਆਪਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
ਜੀ ਸਰ, ਕੀ ਨਾਮ ਹੈ ਤੇ ਅੱਜ ਇੱਥੇ ਪਹੁੰਚੇ ਹੋ, ਕੀ ਕਾਰਨ?
ਮੇਰਾ ਨਾਮ ਗਗਨਦੀਪ ਸਿੰਘ ਹੈ, ਸੁਪਰਵਾਈਜ਼ਰ ਦੀ ਯਾਨੀ ਕਿ ਉਹ ਕੰਮ ਕਰ ਰਿਹਾ ਵਾਟਰ ਸਪਲਾਈ ਬ੍ਰਾਂਚ। ਤੇ ਇੱਥੇ ਅਨਲੀਗਲ ਰੋਡ ਕਟਿੰਗ ਦੀ ਫੋਨ ਆਇਆ ਸੀ ਕਿ ਅੱਜ ਸ਼ਨੀਵਾਰ ਦੇ ਦਿਨ ਹੈ ਕਿ ਰਾਤ ਨੂੰ ਕੋਈ ਰੋਡ ਕਟਿੰਗ ਕਰ ਰਿਹਾ ਹੈਗਾ। ਤੇ ਜਦੋਂ ਸਾਈਟ ਦੇਖੀ ਗਈ ਕਿ 50 ਫੁੱਟ ਦੇ ਕਰੀਬ ਇੱਥੇ ਰੋਡ ਕਟਿੰਗ ਕੀਤੀ ਜਾ ਰਹੀ ਸੀਗੀ, ਤੇ ਇਹਨਾਂ ਦੀ ਰੋਡ ਕਟਿੰਗ ਸਾਰਾ ਜਿਹੜਾ ਕੰਮ ਬੰਦ ਕਰਵਾ ਕੇ ਇਹਨਾਂ ਦਾ ਜੋ ਵੀ ਸਮਾਨ ਸੀਗਾ ਉਹ ਆਪਦੇ ਕਬਜ਼ੇ 'ਚ ਲੈ ਲਿਆ। ਤੇ ਇਹਨਾਂ ਨੂੰ ਹਦਾਇਤ ਕਰ ਦਿੱਤੀ ਗਈ ਹੈ ਕਿ ਸੋਮਵਾਰ ਨੂੰ ਦਫ਼ਤਰ ਆ ਕੇ ਜਿਹੜੀ ਇਹਦੀ ਬਣਦੀ ਫੀਸ ਭਰੀ ਜਾਵੇ ਤੇ ਆਪਦਾ ਜੋ ਵੀ ਸਮਾਨ ਹੋਇਆ ਉਹ ਆਪਦਾ ਵਾਪਸ ਲੈ ਕੇ ਜਾ ਸਕਦੇ ਆ, ਤੇ ਆਪਦਾ ਜੋ ਵੀ ਸਮਾਨ ਹੈ ਤੇ ਜੋ ਵੀ ਇਹਨਾਂ ਦੀ ਕਾਰਵਾਈ ਹੈ ਤੇ ਉਹ ਅਮਲ ਵਿੱਚ ਇਹਨਾਂ ਨੂੰ ਲਿਆਂਦੀ ਜਾਊਗੀ। ਤੇ ਇਹ ਕਹਿੰਦੇ ਅਸੀਂ ਮੰਡੇ ਆਪਦਾ ਇਹਨਾਂ ਨੇ ਕਨੈਕਸ਼ਨ ਆਪਦਾ ਬੰਦ ਕਰ ਦਿੱਤਾ ਹੈ ਸਾਰਾ ਕੁਝ।
ਸਰ, ਏਰੀਆ ਕਿਹੜਾ ਹੈ ਇਹ?
ਇਹ ਗੁਰੂ ਨਾਨਕ ਨਗਰ ਵੱਜਦਾ ਵੀਰੇ, ਗੁਰੂ ਨਾਨਕ ਨਗਰ ਦੇ ਵਿੱਚ ਜੰਗੀਰ ਫੌਜੀ ਵਾਲੀ ਗਲੀ ਅੱਗੇ ਆ ਗਈ ਜੀ ਇਹ।
ਸਰ, ਲੱਗਦਾ ਜਿਸ ਤਰ੍ਹਾਂ ਵੀ ਸ਼ਨੀਵਾਰ ਨੂੰ ਲੋਕੀ, ਇਹ ਕਹਿਣ ਦਾ ਮਤਲਬ ਸ਼ਨੀਵਾਰ ਤੇ ਐਤਵਾਰ ਨੂੰ ਹੀ ਕਿਉਂ ਇਹਦਾ ਕੰਮ ਕਰਦੇ?
ਇਹ ਸ਼ਨੀਵਾਰ ਨੂੰ ਇਹਨਾਂ ਨੂੰ ਐ ਹੋਊਗਾ ਕਿ ਦਫ਼ਤਰ ਦਾ ਸਟਾਫ ਅੱਜ ਰਾਤ ਦਾ ਟਾਈਮ ਆ, ਕਿਹੜਾ ਕੋਈ ਹੈਗਾ, ਪਰ ਸਾਡੇ ਜਿਹੜੇ ਨਿਗਾਹ ਉਹ ਹਰੇਕ ਤੁਰੇ ਫਿਰਨ ਡਿਊਟੀ ਹੈ ਸਾਡੀ, ਸਾਨੂੰ ਕਰਨੀ ਪੈਂਦੀ ਹੈ। ਹਾਂਜੀ।
ਲੱਗਦਾ ਜਿਸ ਤਰ੍ਹਾਂ ਤੁਹਾਡੇ ਵਰਗੇ ਐਕਟਿਵ ਹੋ ਜਾਣ ਤਾਂ ਸ਼ਹਿਰ ਦੇ ਵਿੱਚ ਸੁਧਾਰ ਹੋ ਸਕਦਾ ਹੈ।
ਸਰ, ਸੁਧਾਰ ਦੀ ਗੱਲ ਆ, ਸੁਧਾਰ 'ਚ ਤਾਂ ਬਹੁਤ ਫਰਕ ਹੈ, ਅੱਗੇ ਨਾਲ ਵੀ ਬਹੁਤ ਫਰਕ ਆ। ਹਰੇਕ ਮੁਲਾਜ਼ਮ ਆਪਦੀ ਐਕਟੀਵਿਟੀ ਪੂਰੀ ਸਮਝ ਰਿਹਾ ਹੈਗਾ। ਹਾਂਜੀ, ਪਰ ਹੁਣ ਜਿਵੇਂ ਮੈਨੂੰ ਨਾਲ ਦੇ ਨਾਲ ਕਾਲ ਆਈ, ਮੈਂ 10 ਤੋਂ 15 ਮਿੰਟਾਂ ਦੇ ਵਿੱਚ ਵਿੱਚ ਇੱਥੇ ਪਹੁੰਚ ਚੁੱਕਿਆ ਜੀ ਆ ਕੇ।
ਸਰ, ਇੱਥੇ ਇਹਨਾਂ ਉੱਤੇ ਕੀ ਕਾਰਵਾਈ ਕੀ ਹੋਏਗੀ? ਜੇ ਕਹਿਣ ਦਾ ਮਤਲਬ ਇਹਨਾਂ ਨੇ ਜੁਰਮਾਨਾ ਵੀ ਕੋਈ ਲੱਗੇਗਾ ਕਿ ਨਹੀਂ?
ਜੁਰਮਾਨਾ ਜੋ ਸਰਕਾਰ ਦੀਆਂ ਹਦਾਇਤਾਂ ਉਸ ਅਨੁਸਾਰ ਇਹਨੇ ਫੀਸ ਤੇ ਜੋ ਵੀ ਜੁਰਮਾਨਾ ਹੈਗਾ ਇਹਨਾਂ ਨੂੰ ਭਰਨਾ ਪਊਗਾ ਉਹ।
ਤੇ ਲੇਬਰ ਵਾਲਿਆਂ ਉੱਤੇ ਵੀ ਕੋਈ ਕਾਰਵਾਈ ਹੋ ਸਕਦੀ?
ਨਹੀਂ, ਲੇਬਰ ਆ ਰਿਹਾ ਉੱਤੇ ਤਾਂ ਇੱਕ ਵਾਰੀ ਇਹਨਾਂ ਦਾ ਸਮਾਨ ਲੈ ਕੇ ਗਏ ਆ ਜੀ। ਜੇਕਰ ਇਹਨਾਂ ਦਾ ਸਮਾਨ ਜੇਕਰ ਫੀਸ ਭਰਾਉਣ ਦੇ ਇਹਨਾਂ ਦਾ ਸਮਾਨ ਵਾਪਸ ਕਰ ਦਿੱਤਾ ਜਾਏਗਾ ਜੀ।